ਹਾਂਜੀ ਸਰ, ਕੀ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬਹੁਤ ਹੀ ਸਤਿਕਾਰਯੋਗ ਹਰਿਆਣੇ ਤੋਂ ਸਾਡੇ ਭੈਣ ਜੀ ਤੇ ਉਹਨਾਂ ਦੀ ਟੀਮ ਪਹੁੰਚੀ ਆ। ਵੇਖ ਲਓ ਸਾਹਮਣੇ, ਤੁਹਾਡੇ ਸਾਹਮਣੇ। ਕੀ- ਹਾਂਜੀ, ਨਿਵਾਤ
ਸ਼ੇਰਾ ਸਿੰਘ ਵਾਲਾ ਤੋਂ ਭੈਣ ਜੀ।
ਸੇ- ਵੇਖ, ਸ਼ੇਰ ਸਿੰਘ ਵਾਲਾ ਹਰਿਆਣੇ ਦੇ ਵਿੱਚ ਆ, ਉੱਥੋਂ ਉੱਥੋਂ ਸਾਡੇ ਕੋਲ ਪਹੁੰਚੇ ਆ। ਆ ਇਹਨਾਂ ਦੀ ਪੂਰੀ ਟੀਮ ਪਹੁੰਚੀ ਆ। ਇਹਨਾਂ ਅੱਗੇ ਵੀ ਇਹੀ ਅਸੀਂ ਇੱਕ ਬੇਨਤੀ ਕੀਤੀ ਆ ਕਿ ਰਾਸ਼ਨ ਜਿਹੜਾ ਵਾ ਸਾਡੇ ਕੋਲ ਬਹੁਤ ਆ, ਸਾਨੂੰ ਰਾਸ਼ਨ ਦੀ ਲੋੜ ਨਹੀਂ ਆ, ਸਾਨੂੰ ਚਾਰੇ ਦੀ ਲੋੜ ਆ। ਜਦੋਂ ਸਾਡੇ ਲੋਕਾਂ ਨੇ ਅੰਦਰ ਜਾਣਾ ਆ, ਇਹਨਾਂ ਨੂੰ ਅਸੀਂ ਪੂਰਾ ਜਾਇਜ਼ਾ ਕਰਾ ਦੇਣਾ, ਅੱਜ ਵਿਖਾ ਦੇਣਾ ਉੱਥੇ ਵੀ ਜਿਹੜਾ ਸਮਾਨ ਇੱਥੇ ਰੱਖਿਆ ਉਹ ਕਿਹੜੀ ਗੱਲੋਂ ਰੱਖਿਆ ਆ ਅਸੀਂ। ਔਰ ਅਸੀਂ ਫੇਰ ਬੇਨਤੀ ਕਰਨੀ ਚਾਹੁੰਦੇ ਆ, ਜਿਨ੍ਹਾਂ ਲੋਕਾਂ ਦੇ ਘਰ ਡਿੱਗ ਪਏ ਆ ਉਹ ਘਰ ਬਣਾਏ ਜਾਣ, ਕਿਉਂਕਿ ਅਸੀਂ ਇਕੱਲੇ ਸੀਮਤ ਚਾਰੇ ਤੇ ਤੇ ਜਿਹੜਾ ਲੰਗਰ ਉੱਤੇ ਨਾ ਰਹਿ ਜਾਈਏ। ਅਸੀਂ ਜੇ ਲੋਕਾਂ ਨੂੰ ਚਾਹੁੰਦੇ ਆ ਕਿ ਮੁੜ ਵਸੇਬਾ ਹੋ ਜਾਵੇ ਉਹਨਾਂ ਲੋਕਾਂ ਦਾ, ਉਹ ਘਰਾਂ ਦੇ ਵਿੱਚ ਚਾਹਣ, ਆਪਣੇ ਘਰਾਂ 'ਚ ਬਹਿਣ, ਉਹ ਤਾਂ ਹੀ ਬਹਿ ਸਕਣਗੇ ਜੇ ਅਸੀਂ ਉਹਨਾਂ ਦੇ ਲੋਕਾਂ ਦੀ ਬਾਂਹ ਫੜਾਂਗੇ। ਆ ਭੈਣ ਜੀ ਸਾਡੀ ਨੇ ਵਿਸ਼ਵਾਸ ਦਿਵਾਇਆ ਕਿ ਸਾਨੂੰ ਤੁਸੀਂ ਵਿਜ਼ਿਟ ਕਰਾਓ, ਜੋ ਸਾਡੇ ਕੋਲ ਹੋਊਗਾ ਉਹ ਹਰਿਆਣੇ ਤੋਂ ਆਣ ਕੇ ਕਰਨਗੇ। ਮੈਂ ਦਿਲੋਂ ਧੰਨਵਾਦ ਕਰਦਾ ਆ। ਸਾਡੇ ਵੀਰ ਨੇ ਕਿਤੇ ਗਾਣਾ ਬੋਲਿਆ ਸੀਗਾ ਕਿ ਭਰਾ ਬਣ ਕੇ ਖੜ ਗਿਆ ਹਰਿਆਣਾ ਹਰਿਆਣਾ ਅੱਜ ਸਾਡਾ ਛੋਟਾ ਭਰਾ ਪੰਜਾਬ ਦਾ ਹਰਿਆਣਾ, ਉਹ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡੀ ਇਹ ਇਸ ਆਫਤ ਦੇ ਵਿੱਚ ਸਾਡੇ ਨਾਲ ਖੜਾ ਆ। ਸਾਨੂੰ ਮਾਣ ਆ ਸਾਡੇ ਇਹਨਾਂ ਵੀਰਾਂ ਤੇ, ਹਰਿਆਣਵੀਆਂ ਤੇ। ਸਾਨੂੰ ਇਹਨਾਂ ਲੋਕਾਂ ਤੇ ਬਹੁਤ ਵੱਡਾ ਮਾਣ ਆ, ਕਿਉਂਕਿ ਵੇਖੋ ਕਿੱਥੇ ਹਰਿਆਣਾ, ਕਿੱਥੋਂ ਚੱਲ ਕੇ ਸਾਡੇ ਕੋਲੇ ਪਹੁੰਚੇ ਆ। ਦਿਲੋਂ ਧੰਨਵਾਦ ਆ ਸਾਡੀ ਟੀਮ ਵੱਲੋਂ, ਜਿਹੜੀ ਸਾਡੀ ਵੀਹ ਮੈਂਬਰੀ ਕਮੇਟੀ ਆ ਉਹਦੇ ਵੱਲੋਂ, ਔਰ ਸਾਡੀਆਂ ਜਥੇਬੰਦੀਆਂ ਵੱਲੋਂ, ਸਾਰਿਆਂ ਵੱਲੋਂ ਇਹਨਾਂ ਭੈਣ ਜੀ ਉਹਨਾਂ ਦਾ, ਸਾਡੇ ਵੀਰਾਂ ਦਾ ਆਇਆਂ ਦਾ ਬਹੁਤ ਬਹੁਤ ਧੰਨਵਾਦ ਆ। ਤੇ ਅਸੀਂ ਫੇਰ ਬੇਨਤੀ ਕਰਦੇ ਆ ਕਿ ਸਾਡੇ ਲੋਕਾਂ ਦੇ ਜਿਹੜੇ ਘਰ ਟੁੱਟ ਚੁੱਕੇ ਆ, ਉਹਨਾਂ ਦੇ ਘਰ ਬਣਾਏ ਜਾਣ। ਜਿਨ੍ਹਾਂ ਨੂੰ ਕੋਈ ਹੋਰ ਜ਼ਰੂਰਤ ਹੋਊਗੀ, ਉਹ ਆਪਣੇ ਤੌਰ ਦੇ ਉੱਤੇ ਜ਼ਰੂਰਤ ਜਿਹੜੀ ਉਹ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਰਾਸ਼ਨ ਲੈ ਕੇ ਆਏ ਹੋ ਜਿੱਦਾਂ ਹੁਣ ਇੱਥੇ ਹਲਕਾ ਭੁਲੱਥ, ਕੀ ਕਹਿਣਾ ਚਾਹੋਗੇ?
ਮੈਂ ਕਿਸਾਨ ਵੀਰਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਜੋ ਸਾਡੇ ਤੋਂ ਸੰਭਵ ਮਦਦ ਹੋਈ, ਉਹ ਅਸੀਂ ਇਹਨਾਂ ਦੀ ਕਰਾਂਗੇ। ਹਰਿਆਣੇ ਤੋਂ ਮੇਰੇ ਵੀਰ ਨਾਮ ਤੋਂ ਸਾਰੇ ਉਹਨਾਂ ਨੇ ਰਾਸ਼ਨ ਭੇਜਿਆ ਆ। ਉਹ ਜੋ ਵੀ ਸਾਡੇ ਕੋਲੋਂ ਇਹਨਾਂ ਦੀ ਮਦਦ ਹੋਈ, ਜੋ ਇਹਨਾਂ ਨੇ ਮੰਗਾਂ ਕੀਤੀਆਂ ਆ, ਉਹ ਅਸੀਂ ਆਪਣੇ ਹਲਕੇ ਦੀਆਂ ਪੂਰੀਆਂ ਕਰਾਂਗੇ।
ਜੀ।